ਦੋਸਤੋ, ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਕਿਸੇ ਰਾਜ ਉੱਪਰ ਇੱਕ ਰਾਜਾ ਰਾਜ ਕਰਦਾ ਸੀ। ਰਾਜੇ ਦੇ ਘਰ ਵਿੱਚ ਰੱਬ ਦਾ ਦਿੱਤਾ ਹੋਇਆ ਸਭ ਕੁਝ ਸੀ, ਬਸ ਕੋਈ ਔਲਾਦ ਨਹੀਂ ਸੀ। ਉਹ ਦਿਨ ਰਾਤ ਔਲਾਦ ਦੇ ਲਈ ਦੁਆਵਾਂ ਕਰਦਾ ਤਾਂ ਕਿ ਉਸ ਤੋਂ ਬਾਅਦ ਉਸ ਦਾ ਰਾਜ ਸਿੰਘਾਸਣ ਖਾਲੀ ਨਾ ਹੋ ਜੇ। ਇੱਕ ਦਿਨ ਰਾਜਾ ਇਸੇ ਸੋਚ ਦੇ ਵਿੱਚ ਡੁੱਬਿਆ ਹੋਇਆ ਬਹੁਤ ਪਰੇਸ਼ਾਨ ਬੈਠਾ ਸੀ। ਅਚਾਨਕ ਰਾਜ ਮਹਿਲ ਦੇ ਦਰਵਾਜ਼ੇ ਤੇ ਇੱਕ ਫਕੀਰ ਨੇ ਦਸਤਕ ਦਿੱਤੀ। ਰਾਜੇ ਨੇ ਉਸ ਫਕੀਰ ਨੂੰ ਆਪਣੇ ਕੋਲ ਬੁਲਵਾ ਲਿਆ। ਫਕੀਰ ਨੇ ਰਾਜੇ ਤੋਂ ਉਸ ਦੀ ਪਰੇਸ਼ਾਨੀ ਪੁੱਛੀ ਤਾਂ ਰਾਜਾ ਕਹਿਣ ਲੱਗਿਆ, ਐ ਸੁਆਮੀ, ਤੁਹਾਡੇ ਤੋਂ ਪਹਿਲਾਂ ਵੀ ਛੇ ਫਕੀਰ ਆਏ ਤੇ ਆ ਕੇ ਚਲੇ ਗਏ। ਉਹਨਾਂ ਵਿੱਚੋਂ ਕੋਈ ਵੀ ਮੇਰੇ ਮਨ ਦੀ ਮੁਰਾਦ ਪੂਰੀ ਨਾ ਕਰ ਸਕਿਆ। ਤੁਸੀਂ ਸੱਤਵੇਂ ਹੋ। ਫਕੀਰ ਕਹਿਣ ਲੱਗਿਆ, ਐ ਰਾਜਾ, ਦੱਸ ਤਾਂ ਸਹੀ, ਹਰ ਕੰਮ ਦਾ ਇੱਕ ਸਮਾਂ ਹੁੰਦਾ ਹੈ, ਕੀ ਪਤਾ ਮੇਰੇ ਹੀ ਹੱਥੋਂ ਤੇਰਾ ਕੰਮ ਬਣਨਾ ਹੋਵੇ। ਫਕੀਰ ਨੇ ਰੱਬ ਦੇ ਨਾਲ ਲੱਗਦੀ ਗੱਲ ਕਹੀ ਸੀ। ਰਾਜਾ ਪ੍ਰਭਾਵਿਤ ਹੋਇਆ। ਫੌਰਨ ਦਿਲ ਦੀ ਗੱਲ ਜ਼ੁਬਾਨ ਤੇ ਆ ਗਈ। ਰਾਜੇ ਨੇ ਦਿਲ ਦਾ ਹਾਲ ਫਕੀਰ ਨੂੰ ਸੁਣਾਇਆ। ਫਕੀਰ ਨੇ ਆਪਣੇ ਝੋਲੇ ਦੇ ਵਿੱਚ ਹੱਥ ਪਾਇਆ। ਜਦੋਂ ਹੱਥ ਬਾਹਰ ਕੱਢਿਆ ਤਾਂ ਹੱਥ ਉੱਪਰ ਇੱਕ ਅੰਬ ਸੀ। ਫਕੀਰ ਨੇ ਅੰਬ ਰਾਜੇ ਨੂੰ ਦਿੰਦੇ ਹੋਏ ਕਿਹਾ, ਐ ਰਾਜਾ, ਇਹ ਅੰਬ ਆਪਣੀ ਰਾਣੀ ਨੂੰ ਖਵਾ ਦੇਣਾ। ਰੱਬ ਦੀ ਮਿਹਰ ਦੇ ਨਾਲ ਰਾਣੀ ਨੌ ਮਹੀਨੇ ਬਾਅਦ ਰਾਜ ਗੱਦੀ ਦੇ ਵਾਰਿਸ ਨੂੰ ਜਨਮ ਦੇਵੇਗੀ। ਇਹ ਕਹਿ ਕੇ ਫਕੀਰ ਉੱਥੋਂ ਚਲਿਆ ਗਿਆ। ਉਸ ਰਾਜੇ ਦੀਆਂ ਸੱਤ ਰਾਣੀਆਂ ਸਨ। ਸੱਤਵੀਂ ਰਾਣੀ ਗਰੀਬ ਦੀ ਬੇਟੀ ਸੀ, ਪਰ ਹੁਸਨ ਅਤੇ ਨੇਕੀ ਵਿੱਚ ਸਭ ਤੋਂ ਅੱਗੇ ਸੀ। ਕਿਸੇ ਨੇ ਸੱਚ ਕਿਹਾ ਹੈ ਕਿ ਪਦਮਿਨੀ ਹਮੇਸ਼ਾ ਗਰੀਬਾਂ ਵਿੱਚ ਹੁੰਦੀ ਹੈ। ਰਾਜੇ ਨੂੰ ਉਸ ਨਾਲ ਸਭ ਤੋਂ ਜ਼ਿਆਦਾ ਪਿਆਰ ਸੀ। ਸੱਤਵੀਂ ਰਾਣੀ ਬਹੁਤ ਗਰੀਬ ਘਰਾਣੇ ਨਾਲ ਸੰਬੰਧ ਰੱਖਦੀ ਸੀ। ਜਦੋਂ ਰਾਜੇ ਨਾਲ ਉਸ ਦਾ ਵਿਆਹ ਹੋਇਆ ਤਾਂ ਉਸ ਨੂੰ ਆਪਣੇ ਮਾਂ-ਬਾਪ ਦੇ ਵੱਲੋਂ ਦਾਜ ਵਿੱਚ ਸਿਰਫ ਤਿੰਨ ਚੀਜ਼ਾਂ ਮਿਲੀਆਂ ਸਨ। ਇੱਕ ਕੁੱਤੀ ਜਿਸ ਦਾ ਨਾਮ ਚੰਚਲਾ ਸੀ ਅਤੇ ਇੱਕ ਘੋੜਾ ਤੇ ਇੱਕ ਗਾਂ। ਰਾਜਾ ਸਿੱਧਾ ਨੱਕ ਦੀ ਸੇਧ ਨਾਲ ਚੱਲਦਾ ਸੱਤਵੀਂ ਰਾਣੀ ਦੇ ਕੋਲ ਗਿਆ ਅਤੇ ਉਸ ਨੂੰ ਫਕੀਰ ਦਾ ਦਿੱਤਾ ਹੋਇਆ ਅੰਬ ਖਵਾ ਦਿੱਤਾ। ਰਾਣੀ ਰੱਬ ਦੀ ਕਿਰਪਾ ਨਾਲ ਉਮੀਦ ਤੋਂ ਹੋ ਗਈ। ਜਦੋਂ ਇਹ ਖਬਰ ਦੂਜੀਆਂ ਰਾਣੀਆਂ ਦੇ ਕੋਲ ਪਹੁੰਚੀ ਤਾਂ ਉਹ ਜਲਣ ਦੇ ਮਾਰੀਆਂ ਉੱਪਰ ਥੱਲੇ ਹੋਣ ਲੱਗੀਆਂ। ਉਹਨਾਂ ਨੂੰ ਸੀ ਕਿ ਸੱਤਵੀਂ ਦੇ ਅਗਰ ਬੇਟਾ ਹੋ ਗਿਆ ਤਾਂ ਸਾਡੀ ਤਾਂ ਕਦਰ ਘਟ ਜਾਣੀ, ਉਸ ਦੀ ਕਦਰ ਰਾਜੇ ਦੀ ਨਿਗਾਹ ਦੇ ਵਿੱਚ ਬਹੁਤ ਵੱਧ ਜਾਣੀ। ਉਹ ਛੇ ਦੀਆਂ ਛੇ ਇਕੱਠੀਆਂ ਹੋ ਗਈਆਂ। ਉਹਨਾਂ ਨੇ ਮਿਲ ਕੇ ਸੱਤਵੀਂ ਦੇ ਖਿਲਾਫ ਇੱਕ ਸਾਜ਼ਿਸ਼ ਤਿਆਰ ਕੀਤੀ। ਉਸ ਸਾਜ਼ਿਸ਼ ਨੂੰ ਆਪਣੇ ਅੰਜਾਮ ਤੱਕ ਸਿਰਫ ਦਾਈ ਹੀ ਪਹੁੰਚਾ ਸਕਦੀ ਸੀ। ਇਸ ਲਈ ਉਹਨਾਂ ਨੇ ਦਾਈ ਨੂੰ ਹਜ਼ਾਰਾਂ ਅਸ਼ਰਫੀਆਂ ਦੇ ਲਾਲਚ ਦੇ ਕੇ ਆਪਣੇ ਨਾਲ ਮਿਲਾ ਲਿਆ। ਮਨਸੂਬਾ ਇਹ ਸੀ ਕਿ ਜਿਵੇਂ ਵੀ ਹੋਵੇ ਬੱਚੇ ਨੂੰ ਮਾਂ ਤੋਂ ਅਲੱਗ ਕੀਤਾ ਜਾਵੇ।
ਜਦੋਂ ਬੱਚੇ ਦੀ ਪੈਦਾਇਸ਼ ਦਾ ਸਮਾਂ ਕਰੀਬ ਆਇਆ ਤਾਂ ਫੱਫੇ ਕੁੱਟਣੀ ਦਾਈ ਕਹਿਣ ਲੱਗੀ ਕਿ ਮੇਰੀਆਂ ਅੱਖਾਂ ਉੱਪਰ ਕੱਸ ਕੇ ਪੱਟੀ ਬੰਨ੍ਹ ਦਵੋ, ਮੈਂ ਬਿਨਾਂ ਦੇਖੇ ਬੱਚਾ ਜਨਮਾਉਂਗੀ। ਸੋ ਇਸ ਤਰ੍ਹਾਂ ਹੀ ਹੋਇਆ। ਸਾਰੇ ਇਸ ਗੱਲ ਨੂੰ ਮੰਨ ਗਏ। ਦਾਈ ਨੇ ਅੱਖਾਂ ਉੱਪਰ ਪੱਟੀ ਬੰਨ੍ਹ ਲਈ। ਉਸ ਦਿਨ ਇਤੇਫਾਕ ਦੇਖੋ, ਜਦੋਂ ਰਾਣੀ ਨੂੰ ਬੱਚਾ ਪੈਦਾ ਹੋਇਆ ਤਾਂ ਉਸੇ ਸਮੇਂ ਕੁੱਤੀ ਅਤੇ ਗਾਂ ਵੀ ਸੂਈਆਂ, ਜਾਣੀ ਕਿ ਕੁੱਤੀ ਅਤੇ ਗਾਂ ਦੇ ਵੀ ਬੱਚੇ ਪੈਦਾ ਹੋਏ। ਜ਼ਾਲਮ ਦਾਈ ਨੇ ਚੰਚਲਾ ਕੁੱਤੀ ਦਾ ਬੱਚਾ ਚੁੱਕ ਕੇ ਰਾਣੀ ਦੇ ਨਾਲ ਪਾ ਦਿੱਤਾ ਅਤੇ ਰਾਣੀ ਦਾ ਬੱਚਾ ਬਾਹਰ ਲਿਜਾ ਕੇ ਕੁੱਤੀ ਨਾਲ ਪਾ ਦਿੱਤਾ ਕਿ ਸਰਦੀ ਅਤੇ ਧੁੱਪ ਨਾਲ ਖੁਦ ਹੀ ਮਰ ਜਾਵੇਗਾ। ਉਧਰ ਰਾਣੀਆਂ ਨੇ ਸਾਰੇ ਸ਼ਹਿਰ ਵਿੱਚ ਢਿੰਡੋਰਾ ਪਿਟਵਾ ਦਿੱਤਾ ਕਿ ਰਾਜੇ ਦੇ ਘਰ ਕੁੱਤੇ ਨੇ ਜਨਮ ਲਿਆ ਹੈ। ਰਾਜਾ ਭੱਜਿਆ ਭੱਜਿਆ ਮਹਿਲ ਵਿੱਚ ਆਇਆ। ਹੱਥ ਕੰਗਣ ਨੂੰ ਆਰਸੀ ਕੀ ਹੈ, ਵਾਕਿਆ ਹੀ ਰਾਣੀ ਦੀ ਬੁੱਕਲ ਦੇ ਵਿੱਚ ਇੱਕ ਕੁੱਤੀ ਦਾ ਬੱਚਾ ਪਿਆ ਸੀ। ਰਾਜੇ ਨੇ ਰਾਣੀ ਨੂੰ ਗੁੱਸੇ ਦੇ ਵਿੱਚ ਆ ਕੇ ਮਹਿਲ ਵਿੱਚੋਂ ਕੱਢ ਦਿੱਤਾ। ਉਹ ਬੇਚਾਰੀ ਗਰੀਬਾਂ ਦੀ ਬਸਤੀ ਵਿੱਚ ਜਾ ਕੇ ਇੱਕ ਝੌਂਪੜੀ ਦੇ ਵਿੱਚ ਰਹਿਣ ਲੱਗੀ। ਇਹ ਦੇਖ ਕੇ ਬਾਕੀ ਦੀਆਂ ਰਾਣੀਆਂ ਖੁਸ਼ੀ ਵਿੱਚ ਫੁੱਲੀਆਂ ਨਹੀਂ ਸਮਾ ਰਹੀਆਂ ਸਨ। ਅਖੀਰ ਉਹਨਾਂ ਦਾ ਮਨਸੂਬਾ ਕਾਮਯਾਬ ਰਿਹਾ। ਇੱਕ ਦੂਜੇ ਨੂੰ ਉਹ ਮੁਬਾਰਕਾਂ ਦੇਣ ਲੱਗੀਆਂ ਤੇ ਕਹਿਣ ਲੱਗੀਆਂ, ਜਲ ਕੀ ਮਛਲੀ ਜਲ ਵਿੱਚ ਹੀ ਭਲੀ। ਉਧਰ ਚੰਚਲਾ ਕੁੱਤੀ ਨੇ ਰਾਜਕੁਮਾਰ ਨੂੰ ਆਪਣਾ ਦੁੱਧ ਪਿਲਾਉਣਾ ਸ਼ੁਰੂ ਕਰਤਾ। ਰਾਜਕੁਮਾਰ ਕੁੱਤੀ ਦੇ ਦੁੱਧ ਨਾਲ ਪਰਵਾਨ ਚੜ੍ਹਨ ਲੱਗਿਆ। ਦਿਨ ਬ ਦਿਨ ਗੁਜ਼ਰਦੇ ਗਏ। ਬੱਚਾ ਖੂਬਸੂਰਤ ਅਤੇ ਸਿਹਤਮੰਦ ਸੀ। ਹੁਣ ਤਾਂ ਉਹ ਰੁੜਨ ਵੀ ਲੱਗ ਗਿਆ ਸੀ। ਇੱਕ ਦਿਨ ਰਾਣੀਆਂ ਨੇ ਮਹਿਲ ਦੀ ਖਿੜਕੀ ਦੇ ਵਿੱਚੋਂ ਦੀ ਝਾਕ ਕੇ ਦੇਖਿਆ ਕਿ ਬੱਚਾ ਤਾਂ ਹਲੇ ਤੱਕ ਜਿੰਦਾ ਹੈ ਤੇ ਕੁੱਤੀ ਉਸ ਨੂੰ ਪਾਲ ਰਹੀ ਹੈ। ਛੇ ਦੀਆਂ ਛੇ ਰਾਣੀਆਂ ਇਹ ਦੇਖ ਕੇ ਹੈਰਾਨ ਪਰੇਸ਼ਾਨ ਹੋ ਗਈਆਂ। ਸ਼ਾਮ ਨੂੰ ਜਦੋਂ ਰਾਜਾ ਰਾਜ ਦਰਬਾਰ ਦਾ ਕੰਮ ਨਿਬੇੜ ਕੇ ਵਾਪਸ ਮਹਿਲ ਆਇਆ ਤਾਂ ਰਾਣੀਆਂ ਕਹਿਣ ਲੱਗੀਆਂ ਕਿ ਚੰਚਲਾ ਕੁੱਤੀ ਨੂੰ ਮਰਵਾ ਦਵੋ, ਨਹੀਂ ਤਾਂ ਅਸੀਂ ਜਿੰਦਾ ਨਹੀਂ ਰਹਾਂਗੀਆਂ। ਰਾਜੇ ਨੇ ਉਸੇ ਸਮੇਂ ਜਲਾਦ ਨੂੰ ਹੁਕਮ ਦਿੱਤਾ। ਜਲਾਦ ਚੰਚਲਾ ਕੁੱਤੀ ਦੇ ਕੋਲ ਆਇਆ ਅਤੇ ਕਹਿਣ ਲੱਗਿਆ, ਐ ਕੁੱਤੀ, ਤੂੰ ਜੋ ਕੁਝ ਖਾਣਾ ਪੀਣਾ ਹੈ ਅੱਜ ਹੀ ਖਾ ਲੈ, ਕੱਲ੍ਹ ਸਵੇਰ ਹੁੰਦੇ ਸਾਰ ਤੈਨੂੰ ਮਾਰ ਦਿੱਤਾ ਜਾਵੇਗਾ। ਇਹ ਸੁਣ ਕੇ ਚੰਚਲਾ ਗਾਂ ਦੇ ਕੋਲ ਗਈ ਅਤੇ ਸਾਰਾ ਵਾਕਿਆ ਸੁਣਾ ਕੇ ਕਹਿਣ ਲੱਗੀ, ਇਹ ਸਾਡੀ ਰਾਣੀ ਦਾ ਬੱਚਾ ਹੈ। ਹੁਣ ਤੱਕ ਮੈਂ ਇਸ ਦੀ ਨਿਗਰਾਨੀ ਕੀਤੀ ਹੈ। ਮੈਨੂੰ ਕੱਲ੍ਹ ਸਵੇਰੇ ਰਾਜੇ ਦੇ ਹੁਕਮ ਨਾਲ ਮਾਰ ਦਿੱਤਾ ਜਾਵੇਗਾ। ਮੇਰੇ ਤੋਂ ਬਾਅਦ ਇਸ ਬੱਚੇ ਨੂੰ ਪਾਲਣ ਦੀ ਜ਼ਿੰਮੇਵਾਰੀ ਤੇਰੀ ਹੈ। ਇੰਨਾ ਕਹਿ ਕੇ ਉਹਨੇ ਬੱਚਾ ਗਾਂ ਦੇ ਹਵਾਲੇ ਕੀਤਾ ਅਤੇ ਵਾਪਸ ਚਲੀ ਆਈ। ਅਗਲੀ ਸਵੇਰ ਜਲਾਦ ਨੇ ਚੰਚਲਾ ਕੁੱਤੀ ਨੂੰ ਕਤਲ ਕਰ ਦਿੱਤਾ। ਹੁਣ ਬੱਚਾ ਗਾਂ ਦਾ ਦੁੱਧ ਪੀ ਕੇ ਪਲਣ ਲੱਗਿਆ।
ਇਹ ਸੱਚ ਹੈ, ਗਾਂ ਦਾ ਦੁੱਧ ਸੋ ਮਾਂ ਦਾ ਦੁੱਧ। ਗਾਂ ਉਸ ਨੂੰ ਆਪਣੇ ਬੇਟੇ ਦੀ ਤਰ੍ਹਾਂ ਪਾਲ ਰਹੀ ਸੀ। ਉਸਨੇ ਚੰਚਲਾ ਨੂੰ ਜੋ ਵਾਅਦਾ ਦਿੱਤਾ, ਉਸ ਨੂੰ ਨਿਭਾ ਰਹੀ ਸੀ। ਹੁਣ ਰਾਜਕੁਮਾਰ ਤੁਰਨ ਲੱਗਿਆ ਸੀ। ਹੌਲੀ-ਹੌਲੀ ਉਹ ਪੰਜ ਛੇ ਸਾਲ ਦਾ ਹੋ ਗਿਆ। ਇੱਕ ਦਿਨ ਰਾਣੀਆਂ ਨੇ ਮਹਿਲ ਦੀ ਖਿੜਕੀ ਦੇ ਵਿੱਚੋਂ ਦੀ ਝਾਕ ਕੇ ਦੇਖਿਆ ਤਾਂ ਪਤਾ ਚੱਲਿਆ ਕਿ ਬੱਚਾ ਤਾਂ ਹਲੇ ਵੀ ਜਿੰਦਾ ਹੈ, ਗਾਂ ਉਸ ਨੂੰ ਪਾਲ ਰਹੀ ਹੈ। ਰਾਣੀਆਂ ਫਿਰ ਪਰੇਸ਼ਾਨ ਹੋ ਗਈਆਂ। ਸ਼ਾਮ ਨੂੰ ਜਦੋਂ ਰਾਜਾ ਕਚਹਿਰੀ ਤੋਂ ਵਾਪਸ ਆਇਆ ਤਾਂ ਉਹਨਾਂ ਨੇ ਇੱਕ ਜ਼ੁਬਾਨ ਹੋ ਕੇ ਕਿਹਾ ਕਿ ਗਾਂ ਨੂੰ ਫੌਰਨ ਮਾਰ ਦਿੱਤਾ ਜਾਵੇ, ਨਹੀਂ ਤਾਂ ਅਸੀਂ ਜਿੰਦਾ ਨਹੀਂ ਰਹਾਂਗੀਆਂ। ਰਾਜੇ ਨੇ ਉਸੇ ਸਮੇਂ ਜਲਾਦ ਨੂੰ ਹੁਕਮ ਦਿੱਤਾ। ਜਲਾਦ ਗਾਂ ਦੇ ਕੋਲ ਆਇਆ ਅਤੇ ਕਹਿਣ ਲੱਗਿਆ, ਐ ਗਾਂ, ਤੂੰ ਜੋ ਕੁਝ ਖਾਣਾ ਪੀਣਾ ਹੈ ਅੱਜ ਹੀ ਖਾ ਲੈ, ਤੈਨੂੰ ਕੱਲ੍ਹ ਸਵੇਰ ਹੁੰਦੇ ਸਾਰ ਕਤਲ ਕਰ ਦਿੱਤਾ ਜਾਵੇਗਾ। ਤਾਂ ਫਿਰ ਗਾਂ ਬੱਚੇ ਨੂੰ ਲੈ ਕੇ ਘੋੜੇ ਦੇ ਕੋਲ ਗਈ ਅਤੇ ਸਾਰਾ ਵਾਕਿਆ ਸੁਣਾ ਕੇ ਕਹਿਣ ਲੱਗੀ, ਇਹ ਸਾਡੀ ਰਾਣੀ ਦਾ ਬੱਚਾ ਹੈ। ਚੰਚਲਾ ਤੋਂ ਬਾਅਦ ਮੈਂ ਇਸ ਦੀ ਦੇਖ ਰੇਖ ਕੀਤੀ ਹੈ। ਮੈਨੂੰ ਕੱਲ੍ਹ ਸਵੇਰ ਹੁੰਦੇ ਸਾਰ ਮਾਰ ਦਿੱਤਾ ਜਾਵੇਗਾ। ਮੇਰੇ ਤੋਂ ਬਾਅਦ ਇਸ ਬੱਚੇ ਨੂੰ ਪਾਲਣ ਦੀ ਜ਼ਿੰਮੇਵਾਰੀ ਤੇਰੀ ਹੈ। ਐਨਾ ਕਹਿ ਕੇ ਉਹਨੇ ਬੱਚਾ ਘੋੜੇ ਦੇ ਸਪੁਰਦ ਕੀਤਾ ਅਤੇ ਵਾਪਸ ਚਲੀ ਆਈ। ਅਗਲੀ ਸਵੇਰ ਜਲਾਦ ਨੇ ਗਾਂ ਨੂੰ ਕਤਲ ਕਰ ਦਿੱਤਾ। ਘੋੜੇ ਨੂੰ ਜੋ ਛੋਲੇ ਖਾਣ ਲਈ ਮਿਲਦੇ ਸਨ, ਉਹ ਉਹਨਾਂ ਵਿੱਚੋਂ ਅੱਧੇ ਬੱਚੇ ਨੂੰ ਦੇ ਦਿੰਦਾ ਸੀ। ਹੁਣ ਇੱਕ ਵਾਰ ਫਿਰ ਰਾਜਕੁਮਾਰ ਦੀ ਪਰਵਰਿਸ਼ ਠੀਕ ਤਰ੍ਹਾਂ ਹੋਣ ਲੱਗੀ। ਘੋੜਾ ਉਸ ਨੂੰ ਸ਼ਾਹੀ ਅਸਤਬਲ ਵਿੱਚੋਂ ਬਾਹਰ ਨਹੀਂ ਸੀ ਜਾਣ ਦਿੰਦਾ। ਉਸ ਨੂੰ ਅੰਦਰ ਰੱਖ ਕੇ ਛੁਪਾ ਕੇ ਪਾਲ ਪੋਸ ਰਿਹਾ ਸੀ। ਕਹਿੰਦੇ ਨੇ ਕਿ ਜਿਸ ਨੂੰ ਰੱਬ ਰੱਖੇ ਉਸ ਨੂੰ ਕੌਣ ਚੱਖੇ। ਹੁਣ ਰਾਜਕੁਮਾਰ ਪੰਦਰਾਂ ਸੋਲਾਂ ਸਾਲ ਦਾ ਹੋ ਗਿਆ ਸੀ। ਉਹ ਹੁਣ ਬਹੁਤ ਖੇਡਦਾ ਕੁੱਦਦਾ ਰਹਿੰਦਾ ਸੀ। ਇੱਕ ਦਿਨ ਰਾਣੀਆਂ ਨੇ ਮਹਿਲ ਦੀ ਖਿੜਕੀ ਵਿੱਚੋਂ ਦੀ ਝਾਕ ਕੇ ਦੇਖਿਆ ਕਿ ਬੱਚਾ ਤਾਂ ਹਲੇ ਵੀ ਜਿੰਦਾ ਹੈ ਤੇ ਘੋੜਾ ਉਸ ਨੂੰ ਪਾਲ ਰਿਹਾ ਹੈ। ਰਾਣੀਆਂ ਫਿਰ ਹੈਰਾਨ ਪਰੇਸ਼ਾਨ ਹੋ ਗਈਆਂ। ਸ਼ਾਮ ਨੂੰ ਜਦੋਂ ਰਾਜਾ ਕਚਹਿਰੀ ਤੋਂ ਵਾਪਸ ਆਇਆ ਤਾਂ ਉਹ ਰਾਜੇ ਨੂੰ ਇੱਕ ਜ਼ੁਬਾਨ ਹੋ ਕੇ ਕਹਿਣ ਲੱਗੀਆਂ ਕਿ ਘੋੜੇ ਨੂੰ ਫੌਰਨ ਮਰਵਾ ਦਿਓ, ਨਹੀਂ ਤਾਂ ਅਸੀਂ ਜਿੰਦਾ ਨਹੀਂ ਰਹਿਣਾ। ਰਾਜੇ ਨੇ ਫੌਰਨ ਉਸੇ ਸਮੇਂ ਜਲਾਦ ਨੂੰ ਹੁਕਮ ਦਿੱਤਾ। ਜਲਾਦ ਘੋੜੇ ਕੋਲ ਗਿਆ ਅਤੇ ਕਹਿਣ ਲੱਗਿਆ, ਐ ਘੋੜੇ, ਤੂੰ ਜੋ ਕੁਝ ਖਾਣਾ ਪੀਣਾ ਹੈ ਅੱਜ ਹੀ ਖਾ ਲੈ, ਤੈਨੂੰ ਕੱਲ੍ਹ ਸਵੇਰ ਹੋਣ ਤੋਂ ਪਹਿਲਾਂ ਮਾਰ ਦਿੱਤਾ ਜਾਵੇਗਾ। ਹੁਣ ਬੱਚਾ ਕਾਫੀ ਸਮਝਦਾਰ ਹੋ ਚੁੱਕਿਆ ਸੀ। ਘੋੜੇ ਨੇ ਸਾਰਾ ਵਾਕਿਆ ਉਸ ਨੂੰ ਸੁਣਾਇਆ ਕਿ ਚੰਚਲਾ ਕੁੱਤੀ ਤੋਂ ਬਾਅਦ ਤੈਨੂੰ ਗਾਂ ਨੇ ਪਾਲਿਆ, ਗਾਂ ਤੋਂ ਬਾਅਦ ਤੈਨੂੰ ਮੈਂ ਪਾਲਿਆ, ਪਰ ਮੇਰੇ ਤੋਂ ਬਾਅਦ ਐਸਾ ਕੋਈ ਨਹੀਂ ਹੈ ਜਿਹੜਾ ਤੇਰੀ ਪਰਵਰਿਸ਼ ਦੀ ਜ਼ਿੰਮੇਵਾਰੀ ਲੈ ਸਕੇ। ਕਿਉਂ ਨਾ ਆਪਾਂ ਅੱਜ ਰਾਤ ਦੇ ਹਨੇਰੇ ਵਿੱਚ ਜਾਨ ਬਚਾ ਕੇ ਇੱਥੋਂ ਕਿਤੇ ਦੂਰ ਭੱਜ ਚੱਲੀਏ। ਰਾਜਕੁਮਾਰ ਨੇ ਘੋੜੇ ਦੀ ਹਾਂ ਵਿੱਚ ਹਾਂ ਮਿਲਾਈ। ਫਿਰ ਜਦੋਂ ਅੱਧੀ ਰਾਤ ਹੋਈ ਤਾਂ ਘੋੜੇ ਨੇ ਬੱਚੇ ਨੂੰ ਆਪਣੀ ਪਿੱਠ ਉੱਪਰ ਬਿਠਾਇਆ ਅਤੇ ਮਹਿਲ ਵਿੱਚੋਂ ਭੱਜ ਨਿਕਲਿਆ। ਭੱਜਦੇ ਭੱਜਦੇ ਉਹ ਮਹਿਲ ਤੋਂ ਦੂਰ ਕਿਸੇ ਦੂਜੇ ਰਾਜ ਦੇ ਜੰਗਲ ਵਿੱਚ ਜਾ ਪਹੁੰਚੇ।
ਜਦੋਂ ਸਵੇਰ ਹੋਈ ਤਾਂ ਘੋੜਾ ਕਹਿਣ ਲੱਗਿਆ, ਰਾਜਕੁਮਾਰ, ਮੈਂ ਜੰਗਲ ਵਿੱਚ ਰਹਿ ਕੇ ਇਹ ਹਰਾ ਹਰਾ ਘਾਹ ਖਾ ਲੈਂਦਾ ਹਾਂ। ਤੁਸੀਂ ਉਹ ਪਾਸ ਹੀ ਇੱਕ ਪਿੰਡ ਦਿਸ ਰਿਹਾ ਹੈ, ਤੁਸੀਂ ਉੱਥੇ ਜਾ ਕੇ ਕਿਸੇ ਕੋਲੋਂ ਰੋਟੀ ਲੈ ਕੇ ਖਾ ਲਵੋ। ਮੈਂ ਇੱਥੇ ਜੰਗਲ ਵਿੱਚ ਹੀ ਇਸ ਟਾਹਲੀ ਦੇ ਦਰਖਤ ਥੱਲੇ ਤੁਹਾਡਾ ਇੰਤਜ਼ਾਰ ਕਰਾਂਗਾ। ਲੜਕਾ ਪਿੰਡ ਜਾ ਪਹੁੰਚਿਆ। ਇੱਕ ਔਰਤ ਜਿਸ ਨੇ ਤੰਦੂਰ ਤਪਾਇਆ ਹੋਇਆ ਸੀ ਅਤੇ ਵਿੱਚ ਰੋਟੀਆਂ ਲਗਾ ਰਹੀ ਸੀ। ਰਾਜਕੁਮਾਰ ਤੰਦੂਰ ਦੇ ਕੋਲ ਹੀ ਬੈਠ ਗਿਆ ਅਤੇ ਬੋਲਿਆ, ਮਾਈ, ਇੱਕ ਰੋਟੀ ਮੈਨੂੰ ਵੀ ਦੇ ਦੇਵੋ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ। ਔਰਤ ਨੂੰ ਰਾਜਕੁਮਾਰ ਦੇ ਉੱਪਰ ਤਰਸ ਆਇਆ। ਉਸਨੇ ਇੱਕ ਰੋਟੀ ਉੱਪਰ ਪਿਆਜ਼ ਰੱਖ ਕੇ ਰਾਜਕੁਮਾਰ ਨੂੰ ਦਿੱਤੀ। ਰਾਜਕੁਮਾਰ ਨੇ ਰੋਟੀ ਖਾਧੀ, ਪਾਣੀ ਪੀਤਾ ਅਤੇ ਉੱਥੇ ਹੀ ਬੈਠਾ ਰਿਹਾ। ਇੱਕ ਦੋ ਘੰਟੇ ਬੀਤ ਗਏ। ਫਿਰ ਉਸ ਔਰਤ ਦਾ ਪਤੀ ਜੰਗਲ ਦੇ ਵਿੱਚ ਲੱਕੜਾਂ ਕੱਟਣ ਲਈ ਜਾਣ ਲੱਗਿਆ। ਰਾਜਕੁਮਾਰ ਨੇ ਕਿਹਾ, ਬਾਬਾ, ਮੈਨੂੰ ਵੀ ਆਪਣੇ ਨਾਲ ਹੀ ਰੱਖ ਲਵੋ, ਮੈਂ ਲੱਕੜਾਂ ਕੱਟਣ ਵਿੱਚ ਤੁਹਾਡੀ ਮਦਦ ਕਰਿਆ ਕਰਾਂਗਾ, ਬਦਲੇ ਵਿੱਚ ਮੈਨੂੰ ਬਸ ਦੋ ਸਮੇਂ ਦੀ ਰੋਟੀ ਦੇ ਦਿਆ ਕਰਨਾ। ਇਸ ਤਰ੍ਹਾਂ ਰਾਜਕੁਮਾਰ ਉਸ ਘਰ ਪਰਿਵਾਰ ਨਾਲ ਰਹਿਣ ਲੱਗਿਆ। ਦਿਨ ਗੁਜ਼ਰੇ। ਇੱਕ ਦਿਨ ਰਾਜਕੁਮਾਰ ਲੱਕੜਾਂ ਵੇਚਦਾ ਫਿਰਦਾ ਫਿਰਾਉਂਦਾ ਉਸ ਰਾਜ ਦੀ ਰਾਜਧਾਨੀ ਵਿੱਚ ਜਾ ਪਹੁੰਚਿਆ। ਉਹ ਰਾਜ ਮਹਿਲ ਦੇ ਕੋਲੋਂ ਲੰਘ ਰਿਹਾ ਸੀ। ਉਸੇ ਸਮੇਂ ਉਸ ਰਾਜ ਦੀ ਰਾਜਕੁਮਾਰੀ ਮਹਿਲ ਦੀ ਛੱਤ ਤੇ ਟਹਿਲ ਰਹੀ ਸੀ। ਉਸ ਦੀ ਨਜ਼ਰ ਰਾਜਕੁਮਾਰ ਤੇ ਪਈ। ਰਾਜਕੁਮਾਰ ਦਾ ਹਸੀਨ ਚਿਹਰਾ ਦੇਖ ਕੇ ਉਹ ਉਸ ਉੱਪਰ ਮੋਹਿਤ ਹੋ ਗਈ। ਰਾਜਕੁਮਾਰ ਤਾਂ ਗੁਜ਼ਰ ਗਿਆ ਸੀ, ਪਰ ਰਾਜਕੁਮਾਰੀ ਨੂੰ ਚੈਨ ਨਹੀਂ ਸੀ ਆ ਰਿਹਾ। ਉਸ ਨੂੰ ਰਾਜਕੁਮਾਰ ਦੇ ਨਾਲ ਵਿਆਹ ਕਰਵਾਉਣ ਦੀ ਚਾਹਤ ਪੈਦਾ ਹੋਈ। ਉਸਨੇ ਫੌਰਨ ਆਪਣੇ ਪਿਤਾ ਨੂੰ ਕਿਹਾ ਕਿ ਉਸ ਦੇ ਸਵਯੰਬਰ ਦੀ ਤਿਆਰੀ ਕਰੋ, ਮੈਂ ਆਪਣੇ ਲਈ ਆਪਣੇ ਸ਼ੌਹਰ ਦੀ ਚੋਣ ਕਰਾਂਗੀ। ਰਾਜੇ ਨੇ ਆਪਣੀ ਰਾਜਕੁਮਾਰੀ ਦੀ ਗੱਲ ਮੰਨ ਲਈ। ਉਸੇ ਸਮੇਂ ਹੁਕਮ ਦੇ ਕੇ ਪੂਰੇ ਮੁਲਕ ਦੇ ਵਿੱਚ ਢਿੰਡੋਰਾ ਪਿਟਵਾ ਦਿੱਤਾ ਗਿਆ। ਤੈਅ ਕੀਤਾ ਦਿਨ ਆਇਆ। ਲੋਕ ਸਜ ਸਵਰ ਕੇ ਮਹਿਲ ਦੇ ਆਸ-ਪਾਸ ਇਕੱਠੇ ਹੋਏ। ਉਸ ਔਰਤ ਨੇ ਵੀ ਆਪਣੇ ਬੇਟੇ ਰਾਜਕੁਮਾਰ ਨੂੰ ਕਿਹਾ ਕਿ ਬੇਟਾ, ਤੂੰ ਵੀ ਜਾ, ਸਵਯੰਬਰ ਦੇ ਵਿੱਚ ਹਿੱਸਾ ਲੈ, ਕੀ ਪਤਾ ਤੇਰੇ ਨਾਲ ਹੀ ਰਾਜਕੁਮਾਰੀ ਦਾ ਵਿਆਹ ਹੋ ਜੇ। ਸਵਯੰਬਰ ਦੀ ਰਸਮ ਦਾ ਆਗਾਜ਼ ਹੋਇਆ। ਰਾਜਕੁਮਾਰੀ ਜਾਫਰਾਨ ਦਾ ਕਟੋਰਾ ਹੱਥ ਵਿੱਚ ਫੜੀ ਮਹਿਲ ਦੇ ਇੱਕ ਝਰੋਖੇ ਦੇ ਵਿੱਚ ਆ ਖੜੀ ਹੋਈ। ਇੱਕ ਇੱਕ ਕਰਕੇ ਨੌਜਵਾਨ ਝਰੋਖੇ ਦੇ ਥੱਲੇ ਦੀ ਹੋ ਕੇ ਗੁਜ਼ਰਦੇ ਗਏ। ਸਾਰੇ ਗੁਜ਼ਰ ਗਏ। ਰਾਜਕੁਮਾਰੀ ਨੇ ਕਿਸੇ ਵੀ ਉੱਪਰ ਜਾਫਰਾਨ ਨਹੀਂ ਸੁੱਟਿਆ। ਲੇਕਿਨ ਜਦੋਂ ਉਸ ਰਾਜਕੁਮਾਰ ਲੜਕੇ ਦੀ ਵਾਰੀ ਆਈ ਤਾਂ ਰਾਜਕੁਮਾਰੀ ਨੇ ਫੌਰਨ ਜਾਫਰਾਨ ਦਾ ਕਟੋਰਾ ਉਸ ਉੱਪਰ ਸੁੱਟ ਦਿੱਤਾ। ਲੋਕਾਂ ਦੇ ਵਿੱਚ ਰੌਲਾ ਪੈ ਗਿਆ। ਲੋਕਾਂ ਨੇ ਕਿਹਾ ਕਿ ਕਿੱਥੇ ਰਾਜਾ ਭੋਜ ਅਤੇ ਕਿੱਥੇ ਗੰਗੂ ਤੇਲੀ, ਰਾਜਕੁਮਾਰੀ ਤੋਂ ਜ਼ਰੂਰ ਕੋਈ ਭੁੱਲ ਹੋ ਗਈ ਹੈ, ਸਵਯੰਬਰ ਦੀ ਰਸਮ ਦੁਬਾਰਾ ਕੀਤੀ ਜਾਵੇ। ਸਵਯੰਬਰ ਫਿਰ ਤੋਂ ਹੋਇਆ, ਪਰ ਹੈ ਇਹ ਕੀ ਹੋਇਆ? ਰਾਜਕੁਮਾਰੀ ਨੇ ਦੂਸਰੀ ਵਾਰ ਫਿਰ ਜਾਫਰਾਨ ਉਸੇ ਲੜਕੇ ਉੱਪਰ ਸੁੱਟਿਆ। ਲੋਕਾਂ ਨੇ ਫਿਰ ਦੁਹਾਈ ਦਿੱਤੀ ਕਿ ਜ਼ਰੂਰ ਹੁਣ ਵੀ ਰਾਜਕੁਮਾਰੀ ਤੋਂ ਭੁੱਲ ਹੀ ਹੋਈ ਹੈ। ਸੋ ਤੀਸਰੀ ਵਾਰ ਫਿਰ ਸਵਯੰਬਰ ਦੀ ਰਸਮ ਕੀਤੀ ਗਈ, ਪਰ ਤੀਸਰੀ ਵਾਰ ਵੀ ਨਤੀਜਾ ਉਹੀ ਨਿਕਲਿਆ। ਰਾਜਕੁਮਾਰੀ ਨੇ ਉਸੇ ਲੜਕੇ ਉੱਪਰ ਜਾਫਰਾਨ ਸੁੱਟਿਆ। ਕਹਿੰਦੇ ਨੇ ਕਿ ਨਾਕਾਮ ਆਸ਼ਿਕ ਬਹੁਤ ਖਤਰਨਾਕ ਹੁੰਦਾ ਹੈ। ਸਾਰੇ ਠੁਕਰਾਏ ਹੋਏ ਲੋਕਾਂ ਦਾ ਇਕੱਠ ਹੋਇਆ, ਪੰਚਾਇਤ ਹੋਈ। ਸਾਰਿਆਂ ਨੇ ਫੈਸਲਾ ਕੀਤਾ ਕਿ ਚਾਹੇ ਕੁਝ ਵੀ ਹੋ ਜਾਏ, ਆਪਾਂ ਹਰ ਹਾਲ ਵਿੱਚ ਇਸ ਵਿਆਹ ਨੂੰ ਰੁਕਵਾਉਣਾ ਹੈ। ਹੁਣ ਉਹਨਾਂ ਨੇ ਇੱਕ ਹੋਰ ਚਾਲ ਚੱਲੀ। ਸਾਰੇ ਰਾਜੇ ਦੀ ਕਚਹਿਰੀ ਵਿੱਚ ਗਏ ਅਤੇ ਬੋਲੇ, ਮਹਾਰਾਜ, ਅਸੀਂ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਜਾਂਦੇ ਹਾਂ। ਜਿਹੜਾ ਨੌਜਵਾਨ ਸਾਰਿਆਂ ਨਾਲੋਂ ਜ਼ਿਆਦਾ ਹਿਰਨ ਮਾਰ ਕੇ ਲੈ ਕੇ ਆਵੇਗਾ, ਉਸ ਦੇ ਨਾਲ ਹੀ ਰਾਜਕੁਮਾਰੀ ਦਾ ਵਿਆਹ ਹੋਵੇਗਾ, ਉਸ ਨੂੰ ਹੀ ਅੱਧਾ ਰਾਜ ਮਿਲੇਗਾ। ਰਾਜੇ ਨੇ ਫੌਰਨ ਇਸ ਦੇ ਤਹਿਤ ਹੁਕਮ ਜਾਰੀ ਕਰਤੇ। ਸਾਰੇ ਲੋਕਾਂ ਨੂੰ ਚੰਗੇ ਚੰਗੇ ਘੋੜੇ ਮਿਲੇ, ਨਵੀਆਂ-ਨਵੀਆਂ ਤੇਜ਼ ਤਲਵਾਰਾਂ ਮਿਲੀਆਂ। ਉਸ ਲੜਕੇ ਦੇ ਹਿੱਸੇ ਸਭ ਤੋਂ ਕਮਜ਼ੋਰ ਘੋੜਾ ਆਇਆ ਅਤੇ ਸਭ ਤੋਂ ਪੁਰਾਣੀ ਜੰਗ ਲੱਗੀ ਤਲਵਾਰ ਮਿਲੀ। ਜੰਗਲ ਦੇ ਵਿੱਚ ਟਾਹਲੀ ਦੇ ਦਰਖਤ ਥੱਲੇ ਉਸ ਦਾ ਉਹ ਪੁਰਾਣਾ ਸਾਥੀ ਘੋੜਾ ਕਦੋਂ ਤੋਂ ਉਸ ਦੀ ਰਾਹ ਦੇਖ ਰਿਹਾ ਸੀ। ਹੁਣ ਰਾਜਕੁਮਾਰ ਨੂੰ ਉਸ ਦੀ ਯਾਦ ਆਈ। ਉਹ ਫੌਰਨ ਉਸ ਦੇ ਕੋਲ ਪਹੁੰਚਿਆ ਅਤੇ ਸਾਰੀ ਰਾਮ ਕਹਾਣੀ ਉਸ ਨੂੰ ਸੁਣਾਈ। ਘੋੜਾ ਬੋਲਿਆ, ਰਾਜਕੁਮਾਰ, ਪਰੇਸ਼ਾਨੀ ਦੀ ਕੋਈ ਗੱਲ ਨਹੀਂ ਹੈ। ਸਾਰੇ ਲੋਕ ਇਸੇ ਜੰਗਲ ਦੇ ਵਿੱਚ ਹਿਰਨ ਦਾ ਸ਼ਿਕਾਰ ਕਰਨ ਆਉਣਗੇ। ਤੁਸੀਂ ਇਸ ਮਰੀਅਲ ਘੋੜੇ ਨੂੰ ਇੱਥੇ ਹੀ ਛੱਡ ਦਵੋ। ਮੈਂ ਘੇਰ ਘਾਰ ਕੇ ਹਿਰਨ ਤੁਹਾਡੇ ਕੋਲ ਲਿਆਉਂਦਾ ਜਾਵਾਂਗਾ। ਤੁਸੀਂ ਆਰਾਮ ਦੇ ਨਾਲ ਸ਼ਿਕਾਰ ਕਰਦੇ ਜਾਣਾ। ਲਿਹਾਜ਼ਾ ਇਸ ਤਰ੍ਹਾਂ ਹੀ ਹੋਇਆ। ਲੜਕੇ ਨੇ ਥੋੜ੍ਹੇ ਹੀ ਸਮੇਂ ਦੇ ਵਿੱਚ ਕਈ ਸੌ ਹਿਰਨ ਸ਼ਿਕਾਰ ਕਰ ਲਏ। ਫਿਰ ਉਹ ਆਰਾਮ ਨਾਲ ਇੱਕ ਪਿੱਪਲ ਦੇ ਦਰਖਤ ਦੇ ਥੱਲੇ ਬੈਠ ਕੇ ਆਰਾਮ ਕਰਨ ਲੱਗਿਆ। ਮੂੰਹ ਉਸ ਦਾ ਕੱਪੜੇ ਨਾਲ ਢਕਿਆ ਹੋਇਆ ਸੀ। ਦੂਜੇ ਪਾਸੇ ਬਾਕੀ ਸਾਰੇ ਲੋਕ ਖਾਲੀ ਹੱਥ ਰਹੇ, ਕਿਸੇ ਦੇ ਵੀ ਹੱਥ ਕੋਈ ਵੀ ਹਿਰਨ ਨਾ ਆ ਸਕਿਆ। ਵਾਪਸ ਆਉਂਦੇ ਸਮੇਂ ਉਹਨਾਂ ਨੂੰ ਉਹ ਲੜਕਾ ਪਿੱਪਲ ਦੇ ਦਰਖਤ ਥੱਲੇ ਬੈਠਾ ਨਜ਼ਰ ਆਇਆ। ਉਸ ਦੇ ਕੋਲ ਇੱਕ ਪਾਸੇ ਧੜਾਧੜ ਅੱਗ ਜਲ ਰਹੀ ਸੀ, ਜਿਸ ਉੱਪਰ ਉਹ ਹਿਰਨ ਦਾ ਮਾਸ ਭੁੰਨ ਰਿਹਾ ਸੀ। ਲੋਕ ਉਸ ਦੇ ਸਾਹਮਣੇ ਜਾ ਕੇ ਉਸ ਨੂੰ ਬੇਨਤੀ ਕਰਨ ਲੱਗੇ ਕਿ ਸਾਡੇ ਉੱਪਰ ਇੱਕ ਬਿਪਤਾ ਆ ਗਈ ਹੈ, ਸਾਨੂੰ ਰਾਜਾ ਜ਼ਰੂਰ ਕਤਲ ਕਰਵਾ ਦੇਵੇਗਾ। ਤੂੰ ਸ਼ਿਕਾਰ ਕਰ ਕਰਕੇ ਹਿਰਨਾਂ ਦਾ ਢੇਰ ਲਗਾਈ ਬੈਠਾ ਹੈ, ਇੱਕ ਇੱਕ ਹਿਰਨ ਸਾਨੂੰ ਸਾਰਿਆਂ ਨੂੰ ਦੇ ਦੇ, ਅਸੀਂ ਤੈਨੂੰ ਦੁਆਵਾਂ ਦੇਵਾਂਗੇ। ਰਾਜਕੁਮਾਰ ਦੀ ਉਂਗਲ ਦੇ ਵਿੱਚ ਉਸ ਸਮੇਂ ਆਪਣੇ ਬਾਪ ਦੀ ਦਿੱਤੀ ਹੋਈ ਇੱਕ ਅੰਗੂਠੀ ਸੀ। ਉਸਨੇ ਲੋਕਾਂ ਨੂੰ ਕਿਹਾ ਕਿ ਮੇਰੀ ਇੱਕ ਸ਼ਰਤ ਹੈ, ਮੈਂ ਆਪਣੀ ਅੰਗੂਠੀ ਨੂੰ ਇਸ ਅੱਗ ਦੇ ਉੱਪਰ ਗਰਮ ਕਰਾਂਗਾ।
ਤੁਸੀਂ ਸਾਰੇ ਜਣੇ ਆਪਣਾ ਆਪਣਾ ਖੱਬਾ ਪੱਟ ਨੰਗਾ ਕਰ ਲਵੋ, ਮੈਂ ਉਸ ਉੱਪਰ ਅੰਗੂਠੀ ਨਾਲ ਨਿਸ਼ਾਨ ਲਗਾਵਾਂਗਾ। ਇਸ ਤੋਂ ਬਾਅਦ ਤੁਸੀਂ ਚਾਹੋ ਤਾਂ ਸਾਰੇ ਹਿਰਨ ਚੁੱਕ ਕੇ ਲੈ ਜਾਣਾ। ਲੜਕੇ ਨੇ ਆਪਣੇ ਮੂੰਹ ਉੱਪਰ ਨਕਾਬ ਪਹਿਨਿਆ ਹੋਇਆ ਸੀ ਤਾਂ ਉਹ ਉਸ ਨੂੰ ਪਹਿਚਾਣ ਨਾ ਸਕੇ। ਉਹਨਾਂ ਨੇ ਸੋਚਿਆ ਕਿ ਅੰਗੂਠੀ ਦਾ ਨਿਸ਼ਾਨ ਲਗਵਾਉਣ ਨਾਲ ਕੀ ਹੋ ਜਾਵੇਗਾ, ਥੋੜਾ ਦਰਦ ਹੀ ਹੋਵੇਗਾ, ਨਾਲੇ ਪੱਟ ਉੱਪਰ ਤਾਂ ਹਮੇਸ਼ਾ ਕੱਪੜਾ ਹੀ ਰਹੇਗਾ, ਕਿਸੇ ਨੂੰ ਕੀ ਪਤਾ ਚੱਲੇਗਾ। ਇਸ ਦੇ ਬਦਲੇ ਵਿੱਚ ਰਾਜੇ ਦੀ ਬੇਟੀ ਦਾ ਰਿਸ਼ਤਾ ਮਿਲ ਜਾਵੇਗਾ। ਸਾਰਿਆਂ ਨੇ ਆਪਣੇ ਆਪਣੇ ਪੱਟ ਉੱਪਰ ਅੰਗੂਠੀ ਦਾ ਨਿਸ਼ਾਨ ਲਗਵਾ ਲਿਆ ਅਤੇ ਫਿਰ ਹਿਰਨ ਚੁੱਕੇ ਤੇ ਖੁਸ਼ੀ-ਖੁਸ਼ੀ ਰਾਜ ਦਰਬਾਰ ਦੇ ਵੱਲ ਨੂੰ ਰਵਾਨਾ ਹੋ ਗਏ। ਉਹਨਾਂ ਨੇ ਰਾਜੇ ਦੇ ਅੱਗੇ ਸ਼ਿਕਾਰ ਕੀਤੇ ਹੋਏ ਹਿਰਨਾਂ ਦਾ ਢੇਰ ਲਗਾ ਦਿੱਤਾ ਅਤੇ ਬਹੁਤ ਸ਼ੇਖੀ ਨਾਲ ਦੱਸਿਆ ਕਿ ਇਹ ਸਾਰੇ ਹਿਰਨ ਉਹ ਖੁਦ ਸ਼ਿਕਾਰ ਕਰਕੇ ਲੈ ਕੇ ਆਏ ਹਨ। ਰਾਜਕੁਮਾਰੀ ਦੀ ਪਸੰਦ ਉਹ ਲੜਕਾ ਪਤਾ ਨਹੀਂ ਜੰਗਲ ਦੇ ਵਿੱਚ ਕਿੱਥੇ ਭਟਕਦਾ ਫਿਰਦਾ ਹੋਵੇਗਾ। ਥੋੜੀ ਦੇਰ ਬਾਅਦ ਉਹ ਰਾਜਕੁਮਾਰ ਵੀ ਆਪਣੇ ਮਰੀਅਲ ਜਿਹੇ ਘੋੜੇ ਉੱਪਰ ਹੌਲੀ-ਹੌਲੀ ਡਿੱਕ ਡੋਲੇ ਖਾਂਦਾ ਆ ਪਹੁੰਚਿਆ। ਲੋਕਾਂ ਨੇ ਬਹੁਤ ਮਜ਼ਾਕ ਉਡਾਇਆ ਕਿ ਬੜਾ ਸੂਰਮਾ ਬਣਿਆ ਫਿਰਦਾ ਸੀ, ਦੇਖ ਲਓ ਇਹ ਤਾਂ ਇੱਕ ਵੀ ਹਿਰਨ ਸ਼ਿਕਾਰ ਕਰਕੇ ਨਹੀਂ ਲੈ ਕੇ ਆਇਆ। ਉਹ ਲੜਕਾ ਕੁਝ ਦੇਰ ਤੱਕ ਸੁਣਦਾ ਰਿਹਾ ਅਤੇ ਫਿਰ ਬੋਲਿਆ, ਮਹਾਰਾਜ, ਇਹ ਸਾਰੇ ਹਿਰਨ ਮੈਂ ਹੀ ਸ਼ਿਕਾਰ ਕੀਤੇ ਹਨ ਅਤੇ ਇਹਨਾਂ ਨੂੰ ਮੈਂ ਇਹ ਹਿਰਨ ਇਸ ਸ਼ਰਤ ਉੱਪਰ ਦਿੱਤੇ ਹਨ ਕਿ ਆਪਣੇ ਆਪਣੇ ਪੱਟ ਉੱਪਰ ਮੇਰੀ ਅੰਗੂਠੀ ਦਾ ਨਿਸ਼ਾਨ ਲਗਵਾਓ। ਤੁਸੀਂ ਇਹਨਾਂ ਨੂੰ ਕਹੋ ਕਿ ਇਹ ਆਪਣੇ ਪਜਾਮੇ ਉਤਾਰ ਕੇ ਆਪਣੇ ਆਪਣੇ ਖੱਬੇ ਪੱਟ ਦਿਖਾਉਣ, ਹੁਣੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਲਿਹਾਜ਼ਾ ਇਸ ਤਰ੍ਹਾਂ ਹੀ ਕੀਤਾ ਗਿਆ। ਜਦੋਂ ਉਹਨਾਂ ਦੇ ਖੱਬੇ ਪੱਟ ਦੇਖੇ ਗਏ ਤਾਂ ਵਾਕਿਆ ਹੀ ਉੱਥੇ ਅੰਗੂਠੀ ਦੇ ਨਿਸ਼ਾਨ ਬਣੇ ਹੋਏ ਸਨ। ਕਿਸੇ ਇੱਕ ਦਾ ਵੀ ਪੱਟ ਸਾਫ਼ ਨਹੀਂ ਸੀ। ਰਾਜੇ ਨੇ ਆਪਣੀ ਬੇਟੀ ਦਾ ਵਿਆਹ ਉਸ ਰਾਜਕੁਮਾਰ ਲੜਕੇ ਨਾਲ ਕਰ ਦਿੱਤਾ ਤੇ ਨਾਲ ਹੀ ਅੱਧਾ ਰਾਜ ਉਸ ਦੇ ਹਵਾਲੇ ਕਰਤਾ। ਉਸ ਜ਼ਮਾਨੇ ਵਿੱਚ ਇਹ ਰਿਵਾਜ ਸੀ ਕਿ ਜਵਾਈ ਨੂੰ ਪੰਜ ਸਾਲ ਆਪਣੇ ਸਹੁਰੇ ਪਰਿਵਾਰ ਹੀ ਠਹਿਰਾਇਆ ਜਾਂਦਾ ਸੀ। ਉਸ ਤੋਂ ਬਾਅਦ ਪਤੀ ਪਤਨੀ ਅਲੱਗ ਆਪਣੇ ਘਰ ਵਿੱਚ ਰਹਿੰਦੇ ਸਨ। ਉਹ ਰਾਜਕੁਮਾਰ ਵੀ ਪੰਜ ਸਾਲ ਉੱਥੇ ਰੁਕਿਆ। ਇਸ ਦੌਰਾਨ ਉਹਨਾਂ ਦੇ ਘਰ ਵਿੱਚ ਇੱਕ ਬੱਚੇ ਨੇ ਵੀ ਜਨਮ ਲਿਆ। ਜਦੋਂ ਤੈਅ ਕੀਤਾ ਸਮਾਂ ਗੁਜ਼ਰਿਆ ਤਾਂ ਰਾਜਕੁਮਾਰ ਆਪਣੀ ਪਤਨੀ ਨੂੰ ਕਹਿਣ ਲੱਗਿਆ, ਹੁਣ ਆਪਾਂ ਵਾਪਸ ਆਪਣੇ ਘਰ ਜਾਵਾਂਗੇ। ਉਹਨਾਂ ਨੇ ਰਾਜੇ ਤੋਂ ਆਗਿਆ ਲਈ ਅਤੇ ਰਾਜ ਮਹਿਲ ਚੋਂ ਨਿਕਲ ਕੇ ਜੰਗਲ ਦੇ ਵੱਲ ਨੂੰ ਤੁਰ ਪਏ। ਜੰਗਲ ਦੇ ਵਿੱਚ ਉਹਨਾਂ ਨੇ ਆਪਣੇ ਘੋੜੇ ਨੂੰ ਨਾਲ ਲਿਆ ਅਤੇ ਆਪਣੇ ਬਾਪ ਦੇ ਰਾਜ ਵੱਲ ਨੂੰ ਤੁਰ ਪਏ। ਉਹਨਾਂ ਨੇ ਰਾਜਧਾਨੀ ਤੋਂ ਥੋੜੀ ਦੂਰੀ ਤੇ ਜੰਗਲ ਦੇ ਵਿੱਚ ਆਪਣੇ ਲਈ ਇੱਕ ਮਹਿਲ ਬਣਵਾਇਆ ਤੇ ਉਹ ਘੋੜੇ ਨਾਲ ਉੱਥੇ ਹੀ ਰਹਿਣ ਲੱਗੇ।
ਘੋੜੇ ਦੇ ਹੀ ਕਹਿਣ ਤੇ ਰਾਜਕੁਮਾਰ ਨੇ ਮਹਿਲ ਦੇ ਅੰਦਰ ਇੱਕ ਛੋਟਾ ਜਿਹਾ ਤਲਾਬ ਬਣਵਾਇਆ ਤੇ ਫਿਰ ਘੋੜੇ ਦੇ ਹੀ ਕਹਿਣ ਤੇ ਇੱਕ ਤਰਖਾਣ ਕੋਲੋਂ ਕਾਠ ਦਾ ਘੋੜਾ, ਜਾਣੀ ਕਿ ਲੱਕੜ ਦਾ ਇੱਕ ਘੋੜਾ ਬਣਵਾਇਆ ਅਤੇ ਤਲਾਬ ਦੇ ਕਿਨਾਰੇ ਲਿਆ ਕੇ ਖੜ੍ਹਾ ਕਰ ਦਿੱਤਾ। ਘੋੜਾ ਹੁਣ ਕਹਿਣ ਲੱਗਿਆ ਕਿ ਆਪਣੇ ਪਿਤਾ ਨੂੰ ਦਾਵਤ ਤੇ ਬੁਲਾਓ, ਤਲਾਬ ਕਿਨਾਰੇ ਦਾਵਤ ਰੱਖੋ। ਜਦੋਂ ਰਾਜਾ ਖਾਣਾ ਖਾਣ ਲੱਗੇ ਤਾਂ ਤੁਸੀਂ ਕਹਿਣਾ, ਕਾਠ ਦੇ ਘੋੜੇ ਪਾਣੀ ਪੀ। ਤੇ ਫਿਰ ਇਸ ਤੋਂ ਬਾਅਦ ਦੀ ਸਾਰੀ ਗੱਲ ਰਾਜਕੁਮਾਰ ਨੂੰ ਸਮਝਾ ਦਿੱਤੀ। ਲਿਹਾਜ਼ਾ ਇਸ ਤਰ੍ਹਾਂ ਹੀ ਹੋਇਆ। ਰਾਜਕੁਮਾਰ ਨੇ ਆਪਣੇ ਬਾਪ ਦੀ ਸ਼ਾਨਦਾਰ ਦਾਵਤ ਕੀਤੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ ਗਏ। ਰਾਜਾ ਬੜੇ ਫਕਰ ਨਾਲ ਦਾਵਤ ਤੇ ਆਇਆ। ਜਦੋਂ ਰਾਜਾ ਪਹਿਲਾ ਨਿਵਾਲਾ ਮੂੰਹ ਵਿੱਚ ਪਾਉਣ ਲੱਗਿਆ ਤਾਂ ਰਾਜਕੁਮਾਰ ਨੇ ਤਲਾਬ ਕਿਨਾਰੇ ਖੜ੍ਹੇ ਕਾਠ ਦੇ ਘੋੜੇ ਨੂੰ ਫੜਿਆ ਅਤੇ ਕਹਿਣ ਲੱਗਿਆ, ਕਾਠ ਦੇ ਘੋੜੇ ਪਾਣੀ ਪੀ। ਇਹ ਦੇਖ ਕੇ ਰਾਜਾ ਬਹੁਤ ਹੈਰਾਨ ਹੋਇਆ ਅਤੇ ਰਾਜਕੁਮਾਰ ਨੂੰ ਕਹਿਣ ਲੱਗਿਆ, ਉਹ ਤੇਰੀ ਕਿਤੇ ਮੱਤ ਤਾਂ ਨਹੀਂ ਮਾਰੀ ਗਈ? ਤੈਨੂੰ ਅਕਲ ਨਹੀਂ? ਹੋਸ਼ ਨੂੰ ਟਿਕਾਣੇ ਰੱਖ। ਭਲਾ ਕਦੇ ਕਾਠ ਦੇ ਘੋੜੇ ਨੇ ਵੀ ਪਾਣੀ ਪੀਤਾ ਹੈ? ਲੜਕਾ ਜਵਾਬ ਵਿੱਚ ਕੁਝ ਨਾ ਬੋਲਿਆ। ਰਾਜੇ ਨੇ ਦੂਸਰਾ ਨਿਵਾਲਾ ਮੂੰਹ ਵਿੱਚ ਪਾਇਆ ਤਾਂ ਲੜਕੇ ਨੇ ਫਿਰ ਉਹੀ ਕਿਹਾ। ਰਾਜੇ ਨੇ ਫਿਰ ਉਹੀ ਸਵਾਲ ਦੁਹਰਾਇਆ। ਅਖੀਰ ਜਦੋਂ ਤੀਸਰੀ ਵਾਰ ਐਦਾਂ ਹੋਇਆ ਤਾਂ ਰਾਜੇ ਨੇ ਨਿਵਾਲਾ ਇੱਕ ਸਾਈਡ ਤੇ ਰੱਖ ਦਿੱਤਾ, ਖਾਣੇ ਤੋਂ ਹੱਥ ਪਿੱਛੇ ਖਿੱਚ ਲਿਆ ਅਤੇ ਬੋਲਿਆ, ਐ ਲੜਕੇ, ਜਦੋਂ ਤੱਕ ਤੂੰ ਮੈਨੂੰ ਅਸਲ ਗੱਲ ਨਹੀਂ ਦੱਸੇਂਗਾ, ਮੈਂ ਖਾਣਾ ਨਹੀਂ ਖਾਵਾਂਗਾ। ਲੜਕਾ ਕਹਿਣ ਲੱਗਿਆ, ਮਹਾਰਾਜ, ਤੁਸੀਂ ਇਹ ਤਾਂ ਕਹਿੰਦੇ ਹੋ ਕਿ ਭਲਾ ਕਦੇ ਕਾਠ ਦੇ ਘੋੜੇ ਨੇ ਵੀ ਪਾਣੀ ਪੀਤਾ ਹੈ। ਮੈਂ ਤੁਹਾਨੂੰ ਪੁੱਛਦਾ ਹਾਂ ਕਿ ਭਲਾ ਇਨਸਾਨ ਦੇ ਘਰ ਵਿੱਚ ਵੀ ਕਦੇ ਕੁੱਤੇ ਨੇ ਜਨਮ ਲਿਆ ਹੈ? ਰਾਜੇ ਨੇ ਇਹ ਸੁਣਿਆ ਤਾਂ ਉਸ ਦੇ ਕੰਨ ਖੜ੍ਹੇ ਹੋ ਗਏ। ਕਈ ਸਾਲ ਪਹਿਲਾਂ ਹੋਇਆ ਵਾਕਾ ਅੱਖਾਂ ਅੱਗੋਂ ਦੀ ਗੁਜ਼ਰ ਗਿਆ। ਰਾਜਾ ਪਰੇਸ਼ਾਨ ਹੋ ਕੇ ਬੋਲਿਆ, ਇਸ ਗੱਲ ਦਾ ਤੈਨੂੰ ਕਿਵੇਂ ਪਤਾ? ਰਾਜਕੁਮਾਰ ਬੋਲਿਆ, ਮੈਂ ਗਰੀਬ ਰਾਣੀ ਦਾ ਉਹੀ ਬੇਟਾ ਹਾਂ ਜਿਸ ਦੀ ਜਗ੍ਹਾ ਕੁੱਤੀ ਦਾ ਬੱਚਾ ਰੱਖਿਆ ਗਿਆ ਸੀ। ਫਿਰ ਉਸਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਰੀ ਕਹਾਣੀ ਰਾਜੇ ਨੂੰ ਸੁਣਾ ਦਿੱਤੀ। ਰਾਜੇ ਨੇ ਇਹ ਸੁਣਿਆ ਤਾਂ ਰੋਣ ਲੱਗਿਆ। ਫਿਰ ਉੱਠ ਕੇ ਆਪਣੇ ਬੇਟੇ, ਆਪਣੇ ਵਾਰਸ ਨੂੰ ਗਲੇ ਨਾਲ ਲਗਾ ਲਿਆ, ਆਪਣੀ ਬਹੂ ਦੇ ਸਿਰ ਤੇ ਹੱਥ ਰੱਖਿਆ, ਮੱਥਾ ਚੁੰਮਿਆ, ਪੋਤੇ ਨੂੰ ਬਾਹਾਂ ਨਾਲ ਚੁੱਕਿਆ ਅਤੇ ਚੁੱਕ ਕੇ ਆਪਣੇ ਮੋਢਿਆਂ ਉੱਪਰ ਸਵਾਰ ਕਰ ਲਿਆ। ਘੋੜੇ ਨੂੰ ਪਿਆਰ ਕੀਤਾ, ਉਸ ਦੀ ਵਫਾਦਾਰੀ ਦੀ ਬਹੁਤ ਤਾਰੀਫ ਕੀਤੀ, ਉਸ ਦੀ ਪਿੱਠ ਥਪਥਪਾਈ ਅਤੇ ਫਿਰ ਸਾਰਿਆਂ ਨੂੰ ਨਾਲ ਲੈ ਕੇ ਵਾਪਸ ਮਹਿਲ ਆ ਗਿਆ। ਮਹਿਲ ਵਿੱਚ ਆ ਕੇ ਸਭ ਤੋਂ ਪਹਿਲਾ ਕੰਮ ਤਾਂ ਇਹ ਕੀਤਾ ਕਿ ਦਾਈ ਅਤੇ ਛੇ ਦੀਆਂ ਛੇ ਰਾਣੀਆਂ ਦੇ ਸਿਰ ਕਲਮ ਕਰਵਾ ਦਿੱਤੇ। ਫਿਰ ਉਸ ਤੋਂ ਬਾਅਦ ਰਾਜਾ ਆਪਣੇ ਬੇਟੇ, ਬਹੂ ਅਤੇ ਪੋਤੇ ਨੂੰ ਨਾਲ ਲੈ ਕੇ ਗਰੀਬਾਂ ਦੀ ਬਸਤੀ ਵਿੱਚ ਪਹੁੰਚਿਆ। ਸੱਤਵੀਂ ਰਾਣੀ ਪਤਾ ਨਹੀਂ ਕਦੋਂ ਤੋਂ ਇਸ ਹਸੀਨ ਪਲ ਦਾ ਇੰਤਜ਼ਾਰ ਕਰ ਰਹੀ ਸੀ, ਇਸੇ ਆਸ ਦੇ ਸਹਾਰੇ ਜ਼ਿੰਦਗੀ ਗੁਜ਼ਾਰ ਰਹੀ ਸੀ। ਜਦੋਂ ਉਸ ਨੂੰ ਸਾਰੀ ਹਕੀਕਤ ਦਾ ਪਤਾ ਚੱਲਿਆ ਤਾਂ ਖੁਸ਼ੀ ਦੇ ਮਾਰੇ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਬੇਟੇ ਅਤੇ ਬਹੂ ਨੂੰ ਸੀਨੇ ਦੇ ਨਾਲ ਲਗਾਇਆ, ਪੋਤੇ ਦਾ ਮੂੰਹ ਚੁੰਮਿਆ, ਘੋੜੇ ਨੂੰ ਵੀ ਜੀ ਭਰ ਕੇ ਪਿਆਰ ਕੀਤਾ। ਰਾਜੇ ਨੇ ਰਾਣੀ ਤੋਂ ਆਪਣੇ ਕੀਤੇ ਦੀ ਮੁਆਫੀ ਮੰਗੀ, ਆਪਣੀ ਬੇਵਕੂਫੀ ਉੱਪਰ ਖੁਦ ਨੂੰ ਬਹੁਤ ਕੋਸਿਆ। ਫਿਰ ਸਾਰੇ ਜਣੇ ਮਹਿਲ ਦੇ ਵਿੱਚ ਵਾਪਸ ਆ ਗਏ। ਪੂਰੇ ਰਾਜ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਕੁਝ ਸਮੇਂ ਬਾਅਦ ਰਾਜੇ ਨੇ ਆਪਣਾ ਰਾਜ ਬੇਟੇ ਦੇ ਹਵਾਲੇ ਕਰ ਦਿੱਤਾ। ਫਿਰ ਸਾਰੇ ਜਣੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਰੌਚਕ, ਦਿਲਚਸਪ ਅਤੇ ਸਿੱਖਿਆਦਾਇਕ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।